ਅੱਜ ਦੇ ਸਮੇਂ ਵਿੱਚ ਧਰਮਾਂ ਦਾ ਬੜਾ ਰੌਲਾ ਪਿਆ ਹੋਇਆ। ਕੋਈ ਆਖਦਾ ਕਿ ਮੇਰਾ ਧਰਮ ਵੱਡਾ ਹੈ, ਕੋਈ ਆਖਦਾ ਮੇਰਾ ਧਰਮ ਵੱਡਾ ਹੈ, ਕੋਈ ਆਖਦਾ ਹਿੰਦੂ ਵੱਡੇ ਨੇ, ਕੋਈ ਆਖਦਾ ਮੁਸਲਮਾਨ ਵੱਡੇ ਨੇ, ਕੋਈ ਈਸਾਈ ਆਪਣੇ ਆਪ ਨੂੰ ਵੱਡਾ ਆਖੀ ਜਾਂਦੇ ਨੇ। ਇਸੇ ਤਰ੍ਹਾਂ ਸਿੱਖਾਂ ਦੇ ਵਿੱਚ ਵੀ ਇਹ ਰੌਲਾ ਹੈ। ਪਰ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਇਹਨਾਂ ਧਰਮਾਂ ਦੇ ਵਿੱਚ ਸਾਨੂੰ ਵੰਡਿਆ ਨਹੀਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਜੋ ਸਾਨੂੰ ਉਪਦੇਸ਼ ਦਿੱਤਾ ਹੈ, ਉਹ ਕੀ ਹੈ? ਇਹ ਸਵਾਲ ਸਿੱਖਾਂ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸਾਹਮਣੇ ਵੀ ਕੀਤਾ ਸੀ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ, ਬੜੇ ਤਰ੍ਹਾਂ ਤਰ੍ਹਾਂ ਦੇ ਧਰਮ ਜੋ ਹਨ, ਉਹ ਸੰਸਾਰ ਤੇ ਚੱਲ ਰਹੇ ਨੇ। ਆਪ ਜੀ ਕਿਰਪਾ ਕਰਕੇ ਦੱਸੋ ਕਿ ਸਾਰਿਆਂ ਦੇ ਨਾਲੋਂ ਵੱਡਾ ਧਰਮ ਕਿਹੜਾ ਹੈ, ਚੰਗਾ ਧਰਮ ਕਿਹੜਾ ਹੈ? ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਿੱਖਾਂ ਨੂੰ ਪਾਵਨ ਬਾਣੀ ਦੇ ਰਾਹੀਂ ਉੱਤਰ ਵੀ ਦਿੰਦੇ ਨੇ ਤੇ ਸਮਝਾਉਂਦੇ ਵੀ ਨੇ। ਸਾਨੂੰ ਸਾਰੇ ਹੀ ਗੁਰੂ ਸਾਹਿਬਾਨਾਂ ਨੇ ਸਮਝਾਇਆ ਕਿ ਅਸਲ ਦੇ ਵਿੱਚ ਮਨੁੱਖ ਦਾ ਧਰਮ ਹੈ ਮਨੁੱਖਤਾ ਦੀ ਸੇਵਾ ਕਰਨੀ, ਦਇਆ ਕਰਨੀ। ਅਤੇ ਗੁਰੂ ਅਰਜਨ ਦੇਵ ਜੀ ਨੇ ਕੀ ਦੱਸਿਆ? ਸਤਿਗੁਰੂ ਜੀ ਫਰਮਾਉਂਦੇ ਨੇ ਸ੍ਰੀ ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਇਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਦੱਸਣ ਲੱਗੇ ਸ੍ਰੀ ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਵਿੱਚ, ਸਤਿਗੁਰਾਂ ਨੇ ਸਿੱਖਾਂ ਨੂੰ ਉੱਤਰ ਦਿੱਤਾ, ਸਰਬ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਸਤਿਗੁਰੂ ਜੀ ਸਮਝਾ ਰਹੇ ਨੇ ਕਿ ਜੇ ਤੁਸੀਂ ਸਾਰਿਆਂ ਧਰਮਾਂ ਦੇ ਵਿੱਚੋਂ ਸ੍ਰੇਸ਼ਟ ਧਰਮ ਪੁੱਛਣਾ ਚਾਹੁੰਦੇ ਜੇ, ਤੇ ਉਹ ਇਹ ਹੈ ਕਿ ਇਸ ਜੀਵ ਨੇ ਬਿਨਾਂ ਕਿਸੇ ਵਿਤਕਰੇ ਤੋਂ ਪਰਮੇਸ਼ਰ ਦਾ ਨਾਮ ਜਪਣਾ, ਤੇ ਨਾਮ ਇਹ ਨਹੀਂ ਕਿ ਮੂੰਹ ਤੋਂ ਜਪੀ ਜਾਣਾ ਤੇ ਕਰਮ ਜੋ ਹਨ ਉਹ ਫਿਰ ਠੱਗਾਂ ਵਾਲੇ ਰੱਖਣੇ, ਠੱਗੀਆਂ ਕਰਨੀਆਂ, ਚੋਰੀਆਂ ਕਰਨੀਆਂ, ਹੇਰਾ ਫੇਰੀਆਂ ਕਰਨੀਆਂ ਤੇ ਆਖਣਾ ਮੈਂ ਸਵੇਰ ਦਾ ਤੇ ਸ਼ਾਮ ਦਾ ਨਿਤਨੇਮ ਤੇ ਛੱਡਦਾ ਹੀ ਨਹੀਂ। ਉਹਦੇ ਨਾਲ ਨਾਲ ਨਿਰਮਲ ਕਰਮ, ਸ਼ੁਭ ਕਰਮ, ਚੰਗੇ ਕਰਮ ਕਰਨੇ ਸ਼ੁਰੂ ਕਰ ਦੇਣੇ, ਉਹ ਇਸ ਜੀਵ ਦਾ ਧਰਮ ਹੈ। ਜਿਹੜੇ ਇਸ ਧਰਮ ਨੂੰ ਨਹੀਂ ਨਿਭਾਉਂਦੇ, ਉਹ ਮਨੁੱਖ ਜਨਮ ਦੇ ਵਿੱਚ ਤੇ ਹਨ, ਪਰ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ, ਉਹ ਕਰਤੂਤ ਪਸ਼ੂ ਕੀ ਮਾਨਸ ਜਾਤ, ਉਹਨਾਂ ਦੀਆਂ ਕਰਤੂਤਾਂ ਪਸ਼ੂਆਂ ਵਾਲੀਆਂ ਨੇ ਤੇ ਉਹ ਮਨੁੱਖ ਜਾਤੀ ਦੇ ਵਿੱਚ ਪੈਦਾ ਹੋਏ ਨੇ। ਸੋ ਇਸੇ ਤਰ੍ਹਾਂ ਜੇ ਗੱਲ ਕੀਤੀ ਜਾਵੇ ਧਰਮ, ਉਹ ਮਨੁੱਖਤਾ ਦਾ ਧਰਮ ਮਹਾਰਾਜ ਨੇ ਇੱਕ ਹੀ ਦੱਸਿਆ ਹੈ ਕਿ ਮਨੁੱਖਾਂ ਦੇ ਵਾਂਗ ਰਹਿਣਾ, ਸ਼ੁਭ ਕਰਮ ਕਰਨੇ, ਪਰਮੇਸ਼ਰ ਦਾ ਨਾਮ ਜਪਣਾ। ਬਾਕੀ ਜੋ ਲੋਕਾਂ ਨੇ ਬਣਾਏ ਹਨ, ਇਹ ਆਪੋ ਆਪਣੇ ਮਜ਼ਹਬ ਕਹਿ ਸਕਦੇ ਹਾਂ। ਮਨੁੱਖਾਂ ਦਾ ਧਰਮ ਇੱਕ ਹੀ ਹੈ ਕਿ ਮਨੁੱਖ ਜਾਤੀ ਹੈ ਤੇ ਸ਼ੁਭ ਕਰਮ ਕਰਨੇ, ਨਾਮ ਜਪਣਾ। ਹੁਣ ਜੇ ਕੋਈ ਆਖੇ ਮੈਂ ਧਰਮੀ ਹੋਣਾ, ਉਸ ਦੇ ਵਾਸਤੇ ਧਰਮੀ ਹੋਣ ਦੇ ਗੁਣ ਮਹਾਰਾਜ ਨੇ ਦੱਸੇ ਨੇ, ਕਿਉਂਕਿ ਪਾਵਨ ਬਾਣੀ ਦੇ ਫਰਮਾਨ ਹਨ, ਮਾਤ ਪਿਤਾ ਬਿਨ ਬਾਲ ਨਾ ਹੋਈ। ਜੇ ਮਾਂ ਨਾ ਹੋਵੇਗੀ ਤੇ ਬੱਚਾ ਕਿਸ ਤਰ੍ਹਾਂ ਪੈਦਾ ਹੋਵੇਗਾ?
ਆਪ ਜੀ ਨੇ ਹੁਣੇ ਪੰਕਤੀ ਸਰਵਣ ਕੀਤੀ ਗੁਰੂ ਨਾਨਕ ਪਾਤਸ਼ਾਹ ਜੀ ਦੀ। ਜਪਜੀ ਸਾਹਿਬ ਵਿੱਚ ਆਪਾਂ ਰੋਜ਼ ਪੜ੍ਹਦੇ ਹਾਂ, ਧੌਲ ਧਰਮ ਦਇਆ ਕਾ ਪੂਤ, ਕਿ ਜੋ ਧਰਮ ਰੂਪੀ ਬਲਦ ਕਹਿ ਲਈਏ, ਜੋ ਧਰਮ ਹੈ ਇਹ ਦਇਆ ਦਾ ਪੁੱਤਰ ਹੈ, ਭਾਵ ਕਿ ਦਇਆ ਤੋਂ ਧਰਮ ਪੈਦਾ ਹੁੰਦਾ ਹੈ। ਜੇ ਜੀਵ ਦੇ ਵਿੱਚ ਦਇਆ ਨਹੀਂ ਤੇ ਫਿਰ ਉਹ ਧਰਮੀ ਨਹੀਂ ਹੋ ਸਕਦਾ। ਇਸ ਕਰਕੇ ਸਭ ਤੋਂ ਪਹਿਲਾਂ ਦਇਆ ਕਰਨੀ ਜ਼ਰੂਰੀ ਹੈ। ਦਇਆ ਜੋ ਹੈ ਇਹ ਧਰਮ ਦੀ ਮਾਂ ਹੈ। ਜੇ ਸਾਖੀ ਪ੍ਰਮਾਣ ਲਿਆ ਜਾਵੇ ਤਾਂ ਜੋ ਰੈਬਾਂ ਹੋਈ ਹੈ ਨਾ ਰੈਬਾਂ, ਉਹ ਇੱਕ ਵਾਰ ਜਦੋਂ ਉਸਨੇ ਮੱਕੇ ਦੀ ਜ਼ਿਆਰਤ ਜਾਣ ਦਾ ਫੈਸਲਾ ਕੀਤਾ ਕਿ ਮੇਰਾ ਚਿੱਤ ਕਰਦਾ ਹੈ ਕਿ ਮੈਂ ਮੱਕੇ ਜਾਵਾਂ, ਮੱਕੇ ਜਾ ਕੇ ਮੈਂ ਦਰਸ਼ਨ ਕਰਾਂ ਉੱਥੇ, ਤੇ ਫਿਰ ਉਸ ਨੇ ਕੀ ਕੀਤਾ, ਮੱਕੇ ਜਾਣ ਦੀ ਤਿਆਰੀ ਕਰ ਲਈ ਹੈ। ਜਦੋਂ ਮੱਕੇ ਜਾਣ ਦੀ ਤਿਆਰੀ ਕੀਤੀ ਹੈ, ਘਰੋਂ ਨਿਕਲੀ ਹੈ, ਥੋੜ੍ਹਾ ਅੱਗੇ ਗਈ ਤੇ ਰਸਤੇ ਦੇ ਵਿੱਚ ਹੋਰ ਉਸ ਨੂੰ ਸੰਗ ਮਿਲ ਪਿਆ, ਹੋਰ ਸਾਥੀ ਮਿਲੇ। ਤਾਂ ਉਸ ਵੇਲੇ ਉਸ ਨੇ ਪੁੱਛਿਆ ਕਿ ਤੁਸੀਂ ਕਿੱਥੇ ਚੱਲੇ ਜੇ? ਤਾਂ ਉਹ ਵੀ ਆਖਣ ਲੱਗੇ ਕਿ ਅਸੀਂ ਮੱਕੇ ਦੀ ਜ਼ਿਆਰਤ ਕਰਨ ਵਾਸਤੇ ਚੱਲੇ ਹਾਂ। ਇਬਰਾਹਿਮ ਪੈਗੰਬਰ ਉਹ ਮੁਰੀਦਾਂ ਦੇ ਨਾਲ ਮੱਕੇ ਦੀ ਜ਼ਿਆਰਤ ਵਾਸਤੇ ਜਾ ਰਿਹਾ ਸੀ। ਬੜੀ ਭਾਰੀ ਗਿਣਤੀ ਦੇ ਵਿੱਚ ਮੱਕੇ ਦੀ ਉਹ ਜ਼ਿਆਰਤ ਕਰਨ ਵਾਸਤੇ ਜਾ ਰਹੇ ਸਨ। ਉਸ ਵੇਲੇ ਰੈਬਾਂ ਵੀ ਉਹਨਾਂ ਦੇ ਨਾਲ ਤੁਰ ਪਈ ਹੈ। ਤੁਰਦਿਆਂ ਤੁਰਦਿਆਂ ਹੁਣ ਰਸਤੇ ਦੇ ਵਿੱਚ ਉਸ ਨੇ ਕੀ ਵੇਖਿਆ ਕਿ ਇੱਕ ਖੂਹ ਹੈ। ਉਹ ਖੂਹ ਦੇ ਕੋਲ ਜਾਂ ਵੇਖਦੀ ਹੈ ਤਾਂ ਉਸਨੇ ਤੱਕਿਆ ਕਿ ਇੱਕ ਕੁੱਤੀ ਜੋ ਹੈ ਉਹ ਖੂਹ ਦੇ ਕੋਲ, ਉਸਨੇ ਛੋਟੇ ਛੋਟੇ ਬੱਚੇ ਦਿੱਤੇ ਨੇ ਤੇ ਉਹ ਬੜੇ ਹੀ ਕੁਰਲਾ ਰਹੇ ਨੇ ਧੁੱਪ ਦੇ ਨਾਲ, ਉਹਨਾਂ ਨੂੰ ਪਿਆਸ ਲੱਗੀ ਹੋਈ ਸੀ। ਸੋ ਹੁਣ ਉਸ ਰੈਬਾਂ ਨੇ ਆਖਿਆ ਕਿ ਤੁਸੀਂ ਅੱਗੇ ਚੱਲੋ, ਮੈਂ ਇੱਥੇ ਕੁਝ ਚਿਰ ਰੁਕਣਾ ਹੈ, ਮੈਂ ਤੁਹਾਡੇ ਨਾਲ ਮਿਲ ਜਾਵਾਂਗੀ, ਕਿਉਂਕਿ ਉਸ ਦੇ ਹਿਰਦੇ ਦੇ ਵਿੱਚ ਦਇਆ ਸੀ, ਤਰਸ ਸੀ। ਸੋ ਜਿਹਦੇ ਹਿਰਦੇ ਵਿੱਚ ਦਇਆ ਹੈ ਨਾ, ਉਹ ਦਇਆ ਕਰਨ ਵਾਸਤੇ ਇਹ ਨਹੀਂ ਆਖਦਾ ਕਿ ਕੋਈ ਮੇਰੇ ਕੋਲੋਂ ਆ ਕੇ ਪਹਿਲਾਂ ਮੰਗ ਮੰਗੇ, ਫਿਰ ਮੈਂ ਉਹਦੇ ਉੱਤੇ ਦਇਆ ਕਿਰਪਾ ਕਰਾਂ, ਉਹਦੀ ਮੰਗ ਪੂਰੀ ਕਰਾਂ। ਉਹਦੇ ਹਿਰਦੇ ਦੇ ਅੰਦਰ ਤਰਸ ਹੈ, ਦਇਆ ਹੈ, ਉਹ ਮੌਕਾ ਲੱਭਦਾ ਹੈ ਕਿ ਕਿੱਥੇ ਮੈਂ ਕਿਸ ਦੇ ਉੱਤੇ ਦਇਆ ਕਰ ਦੇਵਾਂ ਤੇ ਮੇਰਾ ਮਨ ਜੋ ਹੈ ਉਹ ਖੁਸ਼ ਹੋ ਜਾਵੇ, ਜਨਮ ਸਫਲਾ ਹੋ ਜਾਵੇ। ਹੁਣ ਰੈਬਾਂ ਨੇ ਵੇਖਿਆ ਕਿ ਜੇਕਰ ਇਹਨਾਂ ਕਤੂਰਿਆਂ ਨੂੰ ਮੈਂ ਪਾਣੀ ਪਿਆਵਾਂ ਤਾਂ ਸ਼ਾਇਦ ਇਹਨਾਂ ਦਾ ਇਹ ਰੋਣਾ ਕੁਰਲਾਉਣਾ, ਜੋ ਇਹ ਚੀਕ ਰਹੇ ਨੇ, ਇਹ ਬੰਦ ਹੋ ਜਾਵੇ। ਉਸ ਨੇ ਖੂਹ ਦੇ ਕੋਲ ਜਾ ਕੇ ਤੱਕਿਆ, ਆਸੇ-ਪਾਸੇ ਵੇਖਿਆ, ਕੋਈ ਰੱਸੀ, ਕੋਈ ਡੋਲ ਜਾਂ ਬਾਲਟੀ ਉਸ ਖੂਹ ਦੇ ਉੱਪਰ ਨਹੀਂ ਸੀ। ਇਸ ਕਰਕੇ ਉਹ ਖੂਹ ਦੇ ਵਿੱਚੋਂ ਪਾਣੀ ਕਿਸ ਤਰ੍ਹਾਂ ਕੱਢ ਸਕਦੀ ਸੀ? ਪਰ ਉਸ ਨੇ ਮੱਕੇ ਦੀ ਜ਼ਿਆਰਤ ਜਾਨ ਦੇ ਨਾਲੋਂ ਜੀਵਾਂ ਤੇ ਦਇਆ ਕਰਨੀ ਪਹਿਲਾ ਆਪਣਾ ਜੋ ਕਰਮ ਹੈ ਉਹ ਸਮਝ ਲਿਆ ਸੀ। ਉਸਨੇ ਇਹ ਆਪਣਾ ਧਰਮ ਸਮਝਿਆ। ਉਸ ਵੇਲੇ ਉਹ ਸੋਚਦੀ ਤੇ ਇੱਦਾਂ ਵੀ ਕਰ ਸਕਦੀ ਸੀ ਕਿ ਬਾਕੀ ਸੰਗ ਅੱਗੇ ਚਲਾ ਗਿਆ, ਮੇਰਾ ਕਿਤੇ ਉੱਥੇ ਮੱਕੇ ਜਾਣ ਦਾ ਸੁਪਨਾ ਇੱਦਾਂ ਨਾ ਰਹਿ ਜੇ, ਮੈਂ ਇਕੱਲੀ ਕਿੱਦਾਂ ਜਾਵਾਂਗੀ ਜਾਂ ਮੈਂ ਲੇਟ ਨਾ ਹੋ ਜਾਵਾਂ, ਉਹ ਪਹਿਲਾਂ ਚੱਲ ਜਾਣਗੇ। ਇੱਦਾਂ ਦੌੜ ਚੱਲਦੀ ਆ ਰਹੀ ਹੈ। ਅਸੀਂ ਗੁਰੂ ਘਰਾਂ 'ਚ ਵੀ ਇੱਦਾਂ ਹੀ ਕਰਦੇ ਹਾਂ ਕਿ ਮੈਂ ਛੇਤੀ ਨਾਲ ਸਿਫਾਰਸ਼ ਦੇ ਨਾਲ ਇਸ ਰਸਤੇ ਲੰਘ ਜਾਵਾਂ, ਛੇਤੀ ਹੋ ਕੇ ਆ ਜਾਵਾਂ। ਭਾਈ, ਛੇਤੀ ਹੀ ਸਾਨੂੰ ਮਾਰਦੀ ਜਾ ਰਹੀ ਹੈ। ਭਾਵੇਂ ਉਹਦੇ ਵਾਸਤੇ ਕੋਈ ਸਾਡੇ ਛੇਤੀ ਲੰਘਣ ਦੇ ਚੱਕਰ ਦੇ ਵਿੱਚ ਤੜਫਦਾ ਹੋਵੇ, ਵਿਲਕਦਾ ਹੋਵੇ, ਸਾਡਾ ਕਿਸੇ ਪਾਸੇ ਧਿਆਨ ਨਹੀਂ। ਬਸ ਆਪਣਾ ਇਹ ਕੰਮ ਹੁੰਦਾ ਕਿ ਛੇਤੀ ਨਾਲ ਆਪਾਂ ਮੱਥਾ ਟੇਕ ਕੇ ਆ ਜਾਈਏ, ਸਾਨੂੰ ਕਿਸੇ ਨਾਲ ਕੀ। ਪਰ ਰੈਬਾ ਨੇ ਇੱਦਾਂ ਨਹੀਂ ਕੀਤਾ, ਕਿਉਂਕਿ ਉਹਦੇ ਦਿਲ ਦੇ ਵਿੱਚ ਦਇਆ ਸੀ। ਉਸ ਨੇ ਹੁਣ ਖੂਹ ਦੇ ਆਸੇ-ਪਾਸੇ ਵੇਖਿਆ, ਪਰ ਉਸ ਨੂੰ ਕੁਝ ਲੱਭਾ ਨਾ। ਉਸ ਨੇ ਆਖਿਆ ਕਿ ਮੈਂ ਇਹਨਾਂ ਦੀ ਸੇਵਾ ਜ਼ਰੂਰ ਕਰਨੀ ਹੈ, ਦਇਆ ਜੋ ਸੀ ਹਿਰਦੇ ਵਿੱਚ। ਹੁਣ ਉਸ ਨੂੰ ਹੋਰ ਤੇ ਕੁਝ ਲੱਭਾ ਨਾ। ਉਸ ਨੇ ਆਪਣੇ ਸਿਰ ਦੇ ਵਾਲ ਪੁੱਟਣੇ ਸ਼ੁਰੂ ਕਰ ਦਿੱਤੇ। ਆਪਣੇ ਸਿਰ ਦੇ ਵਾਲ ਉਸ ਨੇ ਪੁੱਟ ਦਿੱਤੇ। ਉਹਨਾਂ ਦੀ ਉਸ ਨੇ ਗੁੰਦ ਕੇ ਰੱਸੀ ਬਣਾਈ। ਰੱਸੀ ਬਣਾਈ ਤਾਂ ਫੇਰ ਉਸ ਨੇ ਆਪਣਾ ਜੋ ਸਿਰ ਦਾ ਕੱਪੜਾ ਸੀ ਨਾ, ਉਸ ਨੂੰ ਉਸ ਰੱਸੀ ਦੇ ਨਾਲ ਬੰਨ੍ਹਿਆ, ਕਿਉਂਕਿ ਪੁਰਾਤਨ ਸਮਿਆਂ ਦੇ ਵਿੱਚ ਜੇ ਆਪਾਂ ਹੁਣ ਦੀ ਤੁਲਨਾ ਕਰੀਏ, ਫਿਰ ਤੇ ਇਹ ਵਿਚਾਰ ਆ ਜਾਂਦੀ ਨਾ ਕਿ ਕੇਸਾਂ ਦੀ, ਵਾਲਾਂ ਦੀ ਏਡੀ ਲੰਮੀ ਰੱਸੀ ਬਣ ਹੀ ਨਹੀਂ ਸਕਦੀ, ਕਿਉਂਕਿ ਹੁਣ ਤੇ ਪਾਣੀ ਬੜੇ ਡੂੰਘੇ ਨੇ। ਉਸ ਸਮਿਆਂ ਦੇ ਵਿੱਚ ਖੂਹਾਂ ਦੇ ਜੋ ਪਾਣੀ ਸਨ, ਉਹ ਉੱਪਰ ਹੋਇਆ ਕਰਦੇ ਸਨ, ਬਹੁਤੇ ਡੂੰਘੇ ਨਹੀਂ ਸਨ। ਇਸ ਤਰ੍ਹਾਂ ਉਸ ਰੈਬਾ ਨੇ ਉਹ ਰੱਸੀ ਦੇ ਨਾਲ ਆਪਣੇ ਸਿਰ ਦਾ ਜੋ ਕੱਪੜਾ ਸੀ, ਜਿਸ ਦੇ ਨਾਲ ਸਿਰ ਢੱਕਿਆ ਹੋਇਆ ਸੀ, ਉਹ ਬੰਨ੍ਹਿਆ, ਉਹ ਖੂਹ ਦੇ ਵਿੱਚ ਲਮਕਾਇਆ। ਉਹ ਖੂਹ ਦੇ ਵਿੱਚ ਲਮਕਾ ਕੇ ਜਦੋਂ ਉਹ ਕੱਪੜਾ ਗਿੱਲਾ ਹੋਇਆ, ਉਹਨਾਂ ਕਤੂਰਿਆਂ ਦੇ ਮੂੰਹ ਦੇ ਵਿੱਚ, ਉਸ ਕੁੱਤੀ ਦੇ ਮੂੰਹ ਦੇ ਵਿੱਚ ਉਹਨੇ ਪਾਣੀ ਪਾਇਆ। ਉਹ ਵਾਕਿਆ ਹੀ ਪਿਆਸੇ ਹੋਏ ਸਨ, ਉਹਨਾਂ ਦਾ ਚੀਕ ਚਿਹਾੜਾ ਬੰਦ ਹੋ ਗਿਆ। ਹੁਣ ਰੈਬਾਂ ਦੀ ਜੋ ਦਇਆ ਹੈ, ਉਹ ਪ੍ਰਵਾਨ ਹੋ ਗਈ ਹੈ। 60 ਕੋਹ ਅਜੇ ਮੱਕਾ ਰਹਿੰਦਾ ਸੀ। ਉਹ ਜੋ ਟੋਲਾ ਜਾ ਰਿਹਾ ਸੀ, ਉਹ ਤੇ ਆਪਣਾ ਸਫ਼ਰ ਤੈਅ ਕਰਕੇ ਮੱਕੇ ਜਾ ਪਹੁੰਚੇ ਨੇ। ਪਰ ਸਾਧ ਸੰਗਤ ਜੀਓ, ਰੈਬਾਂ ਜੋ ਹੈ, ਇਹਦੇ ਦੱਸਦੇ ਹਨ ਕਿ ਆਲੇ ਦੁਆਲੇ ਹੋਰ ਵੀ ਜਿਹੜੇ ਇਹਨਾਂ ਜੀਵਾਂ ਦੇ ਵਿਰੋਧੀ ਜਾਨਵਰ ਨੇ ਨਾ, ਜਿਹੜੇ ਇਸ ਜੀਵ ਨੂੰ ਖਾ ਜਾਂਦੇ ਨੇ, ਜਿਸ ਤਰ੍ਹਾਂ ਸ਼ੇਰ ਲਾ ਲਓ, ਚੀਤਾ ਲਾ ਲਓ, ਇਹ ਮਾਸ ਖਾਣ ਵਾਲੇ ਜਾਨਵਰ ਨੇ, ਜੀਵਾਂ ਦੇ ਵਿਰੋਧੀ ਨੇ, ਇਹ ਵੀ ਆ ਕੇ ਬੈਠ ਗਏ, ਕਿਉਂਕਿ ਉਹਨਾਂ ਨੂੰ ਰੈਬਾਂ ਤੋਂ ਕੋਈ ਖਤਰਾ ਨਹੀਂ ਸੀ। ਉਹਨਾਂ ਨੂੰ 84 ਲੱਖ ਜੂਨ ਨੂੰ ਵੀ ਸਾਰਾ ਗਿਆਨ ਮਹਾਰਾਜ ਫਰਮਾਉਂਦੇ, ਬੀਜ ਮੰਤਰ ਸਰਬ ਕੋ ਗਿਆਨ, ਜੋ ਅੰਤਰ ਆਤਮਾ ਦਾ ਗਿਆਨ ਹੈ, ਉਹ ਪਰਮੇਸ਼ਰ ਕਰਵਾ ਦਿੰਦਾ ਹੈ। ਉਹ ਆਸੇ-ਪਾਸੇ ਬੈਠ ਗਏ ਤੇ ਇਹ ਉੱਥੇ ਹੀ ਆਪਣੇ ਰੱਬ ਦੀ, ਆਪਣੇ ਖੁਦਾ ਦੀ ਬੰਦਗੀ ਦੇ ਵਿੱਚ ਲੱਗ ਗਈ ਹੈ। 60 ਕੋਹ ਮੱਕਾ ਅਜੇ ਦੂਰ ਸੀ। ਇਹ ਜਦੋਂ ਸਾਰਾ ਹੀ ਸੰਗ, ਸਾਰਾ ਇਕੱਠ ਜੋ ਇਬਰਾਹਿਮ ਪੈਗੰਬਰ ਆਪਣੇ ਮੁਰੀਦਾਂ ਸਮੇਤ ਮੱਕੇ ਗਿਆ ਸੀ। ਉੱਥੇ ਪਹੁੰਚੇ ਤੇ ਵੇਖਿਆ ਕਿ ਉੱਥੇ ਮੱਕਾ ਹੈ ਹੀ ਨਹੀਂ। ਕਿਸੇ ਸਿਆਣੇ ਪੁਰਸ਼ ਨੇ ਦੱਸ ਦਿੱਤਾ ਕਿ ਸਾਨੂੰ ਇੰਜ ਪਤਾ ਲੱਗਾ ਕਿ ਇੱਥੋਂ 60 ਕੋਹ ਪਿੱਛੇ ਇੱਕ ਖੂਹ ਦੇ ਉੱਤੇ ਕੋਈ ਰੈਬਾ ਨਾਮ ਦੀ ਲੜਕੀ ਬੈਠੀ ਹੈ ਤੇ ਉਹਦੀ ਦਇਆ ਵੇਖ ਕੇ ਮੱਕਾ ਖੁਦ ਉੱਥੇ ਉਸ ਰੈਬਾ ਨੂੰ ਦਰਸ਼ਨ ਦੇਣ ਗਿਆ ਹੈ। ਉੱਥੋਂ ਦਰਸ਼ਨ ਦੇ ਕੇ ਫੇਰ ਇੱਥੇ ਆਵੇਗਾ, ਫੇਰ ਤੁਸੀਂ ਦਰਸ਼ਨ ਕਰ ਲਿਓ। ਤਾਂ ਹੁਣ ਇੰਨੀ ਗੱਲ ਕਹਿਣ ਦੀ ਦੇਰ ਸੀ, ਉਹ ਪਛਾਣ ਗਏ, ਆਖਣ ਲੱਗੇ, ਉਹ ਤੇ ਲੜਕੀ ਸਾਡੇ ਨਾਲ ਹੀ ਆ ਰਹੀ ਸੀ, ਵਾਕਈ 60 ਕੋਹ ਪਿੱਛੇ ਉਹ ਰੁਕੀ ਹੈ। ਇਬਰਾਹਿਮ ਪੈਗੰਬਰ ਆਪਣੇ ਮੁਰੀਦਾਂ ਨੂੰ ਆਖਣ ਲੱਗਾ ਕਿ ਆਪਾਂ ਨੂੰ ਉਸ ਲੜਕੀ ਨੂੰ ਜਾ ਕੇ ਮਿਲਣਾ ਚਾਹੀਦਾ, ਉਹਨੂੰ ਪੁੱਛੀਏ ਤੇ ਸਹੀ ਕਿ ਤੂੰ ਇੱਦਾਂ ਦਾ ਕਿਹੜਾ ਕਰਮ ਕਰ ਦਿੱਤਾ, ਇੱਦਾਂ ਦਾ ਕਿਹੜਾ ਤੂੰ ਜਪ ਤਪ ਕਰ ਰਹੀ ਹੈ ਕਿ ਲੋਕ ਮੱਕੇ ਦੀ ਯਾਤਰਾ ਕਰਨ ਵਾਸਤੇ, ਜ਼ਿਆਰਤ ਕਰਨ ਵਾਸਤੇ ਇੰਨਾ ਇੰਨਾ ਲੰਮਾ ਸਫ਼ਰ ਤੈਅ ਕਰਕੇ ਬੜੇ ਕਸ਼ਟ ਝੱਲ ਕੇ ਜਾਂਦੇ ਨੇ ਤੇ ਤੈਨੂੰ ਉੱਥੇ 60 ਕੋਹ ਤੇ ਜਾ ਕੇ ਦਰਸ਼ਨ ਦੇ ਦਿੱਤੇ ਨੇ। ਉਹ ਉੱਥੋਂ ਵਾਪਸ ਆ ਗਏ। ਫੇਰ ਰਸਤੇ ਦੇ ਵਿੱਚ ਆਉਂਦਿਆਂ ਰਾਤ ਵੀ ਉਹਨਾਂ ਨੂੰ ਪਈ। ਰਸਤੇ 'ਚ ਜਿੱਥੇ ਤਕੀਏ ਤੇ ਰੁਕੇ, ਉਹਨਾਂ ਨੇ ਗੋਸ਼ਤ ਬਣਾਇਆ, ਮਾਸ ਬਣਾਇਆ, ਰਾਤ ਨੂੰ ਖਾਧਾ ਤੇ ਫਿਰ ਦਿਨ ਦੇ ਚੜ੍ਹਾਅ ਦੇ ਨਾਲ ਉਹ ਰੈਬਾਂ ਦੇ ਕੋਲ ਜਾ ਪਹੁੰਚੇ ਨੇ। ਬੜੇ ਹੈਰਾਨ ਹੋਏ ਕਿ ਜੋ ਵਿਰੋਧੀ ਵੀ ਜਾਨਵਰ ਨੇ, ਉਹ ਰੈਬਾਂ ਦੇ ਆਸੇ-ਪਾਸੇ ਬੈਠੇ ਨੇ ਤੇ ਇਹ ਖੂਹ ਦੇ ਕਿਨਾਰੇ ਬੈਠੀ ਹੋਈ ਸੀ, ਪਰਮੇਸ਼ਰ ਦੀ ਇਬਾਦਤ ਕਰ ਰਹੀ ਸੀ। ਉਸ ਵੇਲੇ ਜੋ ਜਾਨਵਰ ਰੈਬਾਂ ਦੇ ਆਸੇ-ਪਾਸੇ ਬੈਠੇ ਹੋਏ ਸਨ, ਉਹ ਇਹਨਾਂ ਜੋ ਲੋਕਾਂ ਦੇ ਆਉਣ ਕਰਕੇ ਇਬਰਾਹਿਮ ਪੈਗੰਬਰ ਦੇ ਨਾਲ ਮੁਰੀਦ ਵੀ ਸਨ ਭਾਰੀ ਗਿਣਤੀ ਦੇ ਵਿੱਚ, ਇਹਨਾਂ ਨੂੰ ਵੇਖ ਕੇ ਸਾਰੇ ਪਿੱਛੇ ਹੋਣੇ ਸ਼ੁਰੂ ਹੋ ਗਏ, ਉਹ ਚਲੇ ਗਏ। ਤਾਂ ਉਸ ਵੇਲੇ ਇਬਰਾਹਿਮ ਪੈਗੰਬਰ ਆਪਣੇ ਮੁਰੀਦਾਂ ਸਮੇਤ ਆਇਆ, ਪੁੱਛਣ ਲੱਗਾ ਕਿ ਬੇਟੀ, ਤੂੰ ਐਸਾ ਕੀ ਕੰਮ ਕੀਤਾ ਕਿ ਤੈਨੂੰ ਮੱਕਾ ਜੋ ਹੈ ਇੱਥੇ 60 ਕੋਹ ਤੇ ਆ ਕੇ ਖੁਦ ਦਰਸ਼ਨ ਦੇਣ ਵਾਸਤੇ ਆਇਆ? ਦੂਸਰਾ, ਸਾਨੂੰ ਇਹ ਨਹੀਂ ਗੱਲ ਸਮਝ ਆਈ ਕਿ ਸਾਡੇ ਆਉਣ ਤੋਂ ਪਹਿਲਾਂ ਜਿਹੜੇ ਵਿਰੋਧੀ ਜਾਨਵਰ ਸਨ, ਉਹ ਤੇਰੇ ਕੋਲ ਬੈਠੇ ਹੋਏ ਸਨ, ਪਰ ਹੁਣ ਜਦੋਂ ਅਸੀਂ ਆਏ, ਉਹ ਸਾਰੇ ਛੱਡ ਕੇ ਤੈਨੂੰ ਇੱਥੋਂ ਚਲੇ ਗਏ ਨੇ, ਇੱਦਾਂ ਕਿਉਂ? ਆਖਣ ਲੱਗੀ, ਪਹਿਲਾਂ ਮੈਨੂੰ ਇਹ ਉੱਤਰ ਦਿਓ ਕਿ ਜਿੱਥੇ ਤੁਸੀਂ ਰਾਤ ਰੁਕੇ ਸੀ, ਉੱਥੇ ਖਾਧਾ ਕੀ ਹੈ? ਤਾਂ ਆਖਣ ਲੱਗੇ, ਉੱਥੇ ਅਸੀਂ ਗੋਸ਼ਤ ਬਣਾ ਕੇ ਖਾਧਾ, ਮਾਸ ਖਾਧਾ। ਤਾਂ ਉਹ ਆਖਣ ਲੱਗੀ ਕਿ ਇਹ ਜੋ ਜੀਵ ਹਨ, ਇਹ ਤੁਹਾਡੀ ਬਿਰਤੀ ਵੇਖ ਕੇ ਸਮਝ ਗਏ ਕਿ ਇਹਨਾਂ ਨੂੰ ਤੁਹਾਡੇ ਤੋਂ ਖਤਰਾ ਹੈ, ਤੁਸੀਂ ਇਹਨਾਂ ਦੇ ਵਿਰੋਧੀ ਜੇ, ਜਾਨਵਰ ਤੁਹਾਡੇ ਵਿਰੋਧੀ ਨਹੀਂ। ਸੋ ਇਸ ਕਰਕੇ ਇਹ ਤੁਹਾਡੇ ਨਾਲ ਸੰਗ ਨਹੀਂ ਰੱਖਣਾ ਚਾਹੁੰਦੇ, ਇਹ ਤੁਹਾਨੂੰ ਛੱਡ ਕੇ ਚਲੇ ਗਏ ਨੇ। ਦੂਸਰੀ ਗੱਲ, ਕਿ ਜੋ ਇੱਥੇ ਆ ਕੇ ਮੈਨੂੰ ਦਰਸ਼ਨ ਦੀਦਾਰੇ ਬਖਸ਼ਿਸ਼ ਕੀਤੇ ਨੇ, ਜੋ ਮੈਂ ਮੱਕੇ ਦੇ 60 ਕੋਹ ਤੇ ਦਰਸ਼ਨ ਕਰਨ ਵਾਸਤੇ ਜਾਣਾ ਸੀ, ਉਹ ਤਾਂ ਕਰਕੇ ਇੱਥੇ ਮੈਨੂੰ ਦਰਸ਼ਨ ਹੋ ਗਏ ਨੇ, ਕਿਉਂਕਿ ਮੇਰੇ ਹਿਰਦੇ ਦੇ ਵਿੱਚ ਉਸ ਪਰਮੇਸ਼ਰ ਨੇ ਦਇਆ ਵਸਾ ਦਿੱਤੀ ਹੈ। ਮੇਰਾ ਧਿਆਨ ਜਾਂਦਿਆਂ ਇਸ ਕੁੱਤੀ ਦੇ ਬੱਚਿਆਂ ਉੱਪਰ ਪੈ ਗਿਆ ਸੀ ਜੋ ਕੁਰਲਾ ਰਹੇ ਸਨ। ਮੈਂ ਜ਼ਿਆਦਾ ਕੁਝ ਨਹੀਂ ਕੀਤਾ, ਬਸ ਇਹਨਾਂ ਨੂੰ ਪਾਣੀ ਪਿਆਇਆ, ਇੰਨੇ ਨਾਲ ਹੀ ਪਰਮੇਸ਼ਰ ਜੋ ਹੈ ਉਹ ਮੇਰੇ ਤੇ ਖੁਸ਼ ਹੋ ਗਿਆ। ਸੋ ਇਸ ਤਰ੍ਹਾਂ ਜੋ ਦਇਆ ਕਰਦਾ ਹੈ, ਜੋ ਜੀਵਾਂ ਦੇ ਉੱਪਰ ਕਿਸੇ ਦਾ ਹੱਕ ਨਹੀਂ ਖਾਣਾ, ਇਹ ਵੀ ਦਇਆ ਕਰਨ ਦੇ ਬਰਾਬਰ ਹੀ ਹੈ। ਨਹੀਂ ਤੇ ਕਿਸੇ ਦਾ ਬੁਰਾ ਕਰਨ ਲੱਗਿਆਂ ਲੋਕ ਇੱਕ ਪਲ ਵੀ ਨਹੀਂ ਸੋਚਦੇ ਕਿ ਆਪਣਾ ਤੇ ਸਵਾਰਥ ਸਾਡਾ ਪੂਰਾ ਹੋ ਜਾਵੇਗਾ, ਪਰ ਜੋ ਅਸੀਂ ਕਿਸੇ ਦਾ ਬੁਰਾ ਕਰ ਰਹੇ ਹਾਂ ਉਹਨੂੰ ਕਿੰਨੀ ਤਕਲੀਫ ਹੋਵੇਗੀ, ਕਿੰਨਾ ਦੁੱਖ ਹੋਵੇਗਾ। ਇਸੇ ਤਰ੍ਹਾਂ ਜੇ ਪਸ਼ੂ ਪੰਛੀਆਂ ਦੀ ਗੱਲ ਕਰ ਲਈਏ, ਜੇ ਘਰ ਦੇ ਵਿੱਚ ਕਿਸੇ ਨੇ ਮੱਝਾਂ ਗਾਵਾਂ ਰੱਖੀਆਂ ਨੇ, ਉਹ ਜਿੰਨਾ ਚਿਰ ਦੁੱਧ ਪੀਤਾ ਬਾਅਦ ਦੇ ਵਿੱਚ ਖੁੱਲ੍ਹੀਆਂ ਛੱਡ ਦਿੰਦੇ ਨੇ, ਕੋਈ ਦਇਆ ਨਹੀਂ, ਕੋਈ ਤਰਸ ਨਹੀਂ। ਫਿਰ ਉਹ ਆਖਣ ਕਿ ਅਸੀਂ ਫਲਾਣੇ ਧਰਮ ਦੇ ਵਿੱਚ ਹਾਂ, ਸਾਡਾ ਧਰਮ ਵੱਡਾ ਹੈ। ਨਹੀਂ, ਇੱਦਾਂ ਨਹੀਂ। ਮਹਾਰਾਜ ਫਰਮਾਉਂਦੇ, ਸਰਬ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਤੇ ਨਿਰਮਲ ਕਰਮ ਉਦੋਂ ਕਰਨ ਵਾਸਤੇ ਸਾਡਾ ਮਨ ਬਣੇਗਾ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਦੱਸੇ ਮਾਰਗ ਤੇ ਚੱਲਾਂਗੇ। ਧਰਮੀ ਉਦੋਂ ਹੋਵਾਂਗੇ ਜਦੋਂ ਮਾਂ ਤੋਂ ਬੇਟਾ ਪੈਦਾ ਹੋਵੇਗਾ। ਧੌਲ ਧਰਮ ਦਇਆ ਕਾ ਪੂਤ, ਜੇ ਦਇਆ ਸਾਡੇ ਹਿਰਦੇ ਵਿੱਚ ਹੋਵੇਗੀ ਫਿਰ ਅਸੀਂ ਧਰਮੀ ਬਣਾਂਗੇ, ਫਿਰ ਸਾਡੇ ਵਿੱਚ ਹਿੰਮਤ ਆਵੇਗੀ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਸਾਨੂੰ ਇਹ ਉਪਦੇਸ਼ ਬਖਸ਼ਿਸ਼ ਕਰਦੇ ਨੇ। ਸੋ ਜੇ ਸਾਡੀ ਇਹ ਸਾਖੀ ਚੰਗੀ ਲੱਗੀ ਤਾਂ ਜ਼ਰੂਰ ਇਹ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਆਪਣੇ ਕੀਮਤੀ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸਣੇ। ਸੋ ਇਸੇ ਤਰ੍ਹਾਂ ਨਵੀਂ ਵੀਡੀਓ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਜਿਨ੍ਹਾਂ ਨੇ ਸਾਡਾ ਅਜੇ ਤੱਕ YouTube channel subscribe ਨਹੀਂ ਕੀਤਾ, ਜ਼ਰੂਰ ਕਰੋ, Bhai Manjit Singh ji sadhpur vale, ਤਾਂ ਜੋ ਆਉਣ ਵਾਲੀ ਵੀਡੀਓ ਛੇਤੀ ਤੁਹਾਡੇ ਤੱਕ ਪਹੁੰਚ ਸਕੇ। ਮਹਾਰਾਜ ਕਿਰਪਾ ਕਰਨ, ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਆਸਾਂ ਮੁਰਾਦਾਂ ਪੂਰੀਆਂ ਕਰਨ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।